ਲਕੀਰ ਖਿੱਚੀ ਜਾ ਚੁੱਕੀ ਹੈ। ਹੁਣ ਦੋ ਧੜੇ ਤਕਰੀਬਨ ਤਕਰੀਬਨ ਕਾਂਗਰਸ ਦੇ ਪੂਰੀ ਤਰ੍ਹਾਂ ਬਣ ਚੁੱਕੇ ਨੇ। ਹੁਣ ਲਕੀਰ ਕਿਹਦੀ ਵੱਡੀ ਹੋਊਗੀ? ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਵਾਲੀ ਇਹ ਧਿਰ ਦਾ ਹੱਥ ਉੱਪਰ ਹੋ ਜਾਏਗਾ। ਰਵਨੀਤ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਦੀਆਂ ਨਜ਼ਦੀਕੀਆਂ ਦੀ, ਉਹਨਾਂ ਦੀ ਦੋਸਤੀ ਹਰ ਕੋਈ ਜਾਣਦਾ ਹੈ ਕਿ ਜਿਹੜੇ ਹੁਕਮਰਾਨ ਧਿਰ ਹੈ ਉਹਨਾਂ ਨੇ ਬਹੁਤ ਜ਼ਿਆਦਾ ਵਕਾਰ ਦਾ ਸਵਾਲ ਬਣਾ ਲਈ ਇਹ ਜਿਹੜੀ ਚੋਣ ਹੈ। ਪੰਜਾਬ ਦਾ ਮੁੱਖ ਮੰਤਰੀ ਲਗਾਤਾਰ ਉੱਥੇ ਪ੍ਰਚਾਰ ਕਰ ਰਿਹਾ, ਹਾਲਾਂਕਿ ਕੱਲ੍ਹ ਪਰਸੋਂ ਤੋਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਠੀਕ ਨਾ ਹੋਣ ਕਾਰਨ ਉਹ ਚੋਣ ਪ੍ਰਚਾਰ ਤੋਂ ਦੂਰ ਨੇ। ਸਰਕਾਰ ਨੂੰ ਠੂਠਾ ਵੀ ਦਿਖਾ ਦਿੰਦੀਆਂ ਨੇ ਜਿਮਨੀ ਚੋਣਾਂ।
ਮੌਜੂਦਾ ਸਮੇਂ ਪੰਜਾਬ ਦੇ ਵਿੱਚ ਸਿਆਸੀ ਹਾਲਾਤ ਜਿਸ ਤਰ੍ਹਾਂ ਬਣੇ ਹੋਏ ਨੇ, ਕਿਉਂਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ ਤੇ ਕਾਂਗਰਸ ਚਾਰੇ ਪਾਰਟੀਆਂ ਦਾ ਪੂਰਾ ਸਿਖਰ ਦੇ ਉੱਤੇ ਜ਼ੋਰ ਲੱਗਿਆ ਹੋਇਆ। ਅੱਜ ਪ੍ਰਚਾਰ ਦਾ ਆਖਰੀ ਦਿਨ ਹੈ, ਅੱਜ ਪ੍ਰਚਾਰ ਬੰਦ ਹੋ ਜਾਣਾ ਹੈ ਤੇ ਇੱਥੇ ਗੱਲਬਾਤ ਕਰਾਂਗੇ ਕਿ ਕਾਂਗਰਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਕਾਂਗਰਸ ਪੰਜਾਬ ਦੇ ਵਿੱਚ ਵਿਰੋਧੀ ਧਿਰ ਵੀ ਹੈਗੀ ਹੈ। ਦੂਜੇ ਪਾਸੇ ਕਾਂਗਰਸ ਨੇ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕਰਦਿਆਂ 7 ਸੀਟਾਂ ਜਿੱਤੀਆਂ ਸਨ, ਪਰ ਹੁਣ ਜੋ ਪਾਰਟੀ ਦੇ ਅੰਦਰ ਧੜੇਬੰਦੀ ਬਣ ਚੁੱਕੀ ਹੈ ਉਹ ਉੱਭਰ ਕੇ ਸਾਹਮਣੇ ਆ ਰਹੀ ਹੈ। ਭਾਵੇਂ ਉਸ ਨੂੰ ਇਕੱਠੇ ਤੌਰ ਦੇ ਉੱਤੇ ਇੱਕ ਮੀਡੀਆ ਦੇ ਵਿੱਚ ਮਤਲਬ ਤਸਵੀਰ ਖਿਚਵਾਉਣ ਦੀਆਂ ਵੀ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ, ਪਰ ਫਿਰ ਵੀ ਕੁਝ ਲੀਡਰ ਤਸਵੀਰਾਂ ਤੋਂ ਦੂਰ ਨੇ। ਇਸ ਬਾਬਤ ਗੱਲਬਾਤ ਕਰਾਂਗੇ ਕਿ ਆਖਰਕਾਰ ਇਸ ਧੜੇਬੰਦੀ ਦਾ ਜਿਹੜੀ ਲੁਧਿਆਣਾ ਪੱਛਮੀ ਜਿਮਨੀ ਚੋਣ ਹੈ ਇਹਦੇ ਉੱਤੇ ਕੀ ਅਸਰ ਪਵੇਗਾ, ਨਾਲ ਹੀ ਇਸ ਦਾ ਅਸਰ ਜੇਕਰ ਇਹ ਇਸੇ ਤਰ੍ਹਾਂ ਚੱਲਦੀ ਰਹੀ ਤਾਂ 2027 ਦੀ ਚੋਣਾਂ ਦੇ ਵਿੱਚ ਇਸ ਦਾ ਕੀ ਅਸਰ ਪਵੇਗਾ, ਕਿਉਂਕਿ ਹਾਲੇ ਤਾਂ ਉਸ ਤੋਂ ਪਹਿਲਾਂ ਟਿਕਟਾਂ ਦੀ ਵੰਡ ਹੋਣੀ ਹੈ, ਉਸ ਨੂੰ ਲੈ ਕੇ ਬਹੁਤ ਸਾਰੀ ਖਿੱਚੋਤਾਣ ਹੋਣੀ ਹੈ। ਇਹ ਗੱਲ ਕਹਿ ਸਕਦੇ ਹਾਂ ਕਿ 27 ਤੋਂ ਪਹਿਲਾਂ, ਅੱਜ ਤੋਂ ਬਾਅਦ ਜਿਹੜਾ ਸਮਾਂ ਕਾਂਗਰਸ ਦੇ ਲਈ ਹੋਵੇਗਾ ਉਹ ਇੰਨਾ ਸੁਖਾਲਾ ਨਹੀਂ ਹੋਵੇਗਾ, ਇਸ ਦੇ ਵਿੱਚ ਵੱਡੇ ਫੇਰਬਦਲ ਦੇਖਣ ਨੂੰ ਮਿਲ ਸਕਦੇ ਨੇ। ਸੋ ਇਸ ਬਾਬਤ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਜੋ ਮੌਜੂਦਾ ਸਮੇਂ ਕਾਂਗਰਸ ਦੀ ਸਥਿਤੀ ਹੈ ਲੁਧਿਆਣਾ ਦੇ ਵਿੱਚ ਤੇ ਪੂਰੇ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਜੋ ਫੁੱਟ ਸੀ ਪਿਛਲੇ ਦਿਨਾਂ ਦੇ ਵਿੱਚ, ਭਾਵੇਂ ਰਾਜਾ ਵੜਿੰਗ ਦੀ ਗੱਲ ਕਰ ਲਈ ਜਾਂ ਫਿਰ ਹੋਰ ਲੀਡਰਾਂ ਦੀ ਗੱਲ ਕਰ ਲਈ, ਉਹ ਮੀਡੀਆ ਦੇ ਵਿੱਚ ਇਹ ਬਿਆਨ ਦੇ ਦਿੰਦੇ ਸੀ ਕਿ ਸਾਡੀ ਪਾਰਟੀ ਹੈ ਜਿਹੜੀ ਇਕਜੁੱਟ ਹੈ, ਇਹ ਦੋ ਫਾੜ ਨਹੀਂ ਹੈਗੀ। ਪਰ ਹੁਣ ਤਾਂ ਸਟੇਜਾਂ ਦੇ ਉੱਤੋਂ ਵੀ ਬਿਆਨ ਦਿੱਤੇ ਜਾ ਰਹੇ ਨੇ ਕਿ ਜੇਕਰ ਇਕੱਠੇ ਨਾ ਹੋਏ ਤਾਂ ਅਸੀਂ ਡਾਂਗ ਦੇ ਨਾਲ ਇਹਨਾਂ ਨੂੰ ਇਕੱਠੇ ਕਰ ਦਿਆਂਗੇ। ਕਿਵੇਂ ਦੇਖਦੇ ਹੋ ਜੋ ਕੁਝ ਵਰਤਾਰਾ ਮੌਜੂਦਾ ਸਮੇਂ ਕਾਂਗਰਸ ਲੀਡਰਸ਼ਿਪ ਦੇ ਵਿੱਚ ਚੱਲ ਰਿਹਾ ਜੀ?
ਮਨਦੀਪ ਜੀ, ਇਵੇਂ ਹੈ ਕਿ ਸਿਆਸਤ ਇੱਕ ਇਹੋ ਜਿਹੀ ਚੀਜ਼ ਹੈ, ਇਹਦੇ 'ਚ ਜੋ ਕਿਹਾ ਜਾ ਰਿਹਾ ਹੁੰਦਾ ਹੈ ਹੁੰਦਾ ਨਹੀਂ, ਉਹ ਹੁੰਦਾ ਉਸ ਤੋਂ ਉਲਟ।
ਜੀ
ਤੇ ਹੁਣ ਜੇ ਕਾਂਗਰਸ ਕਹਿ ਰਹੀ ਹੈ ਲੁਧਿਆਣੇ 'ਚ ਕਿ ਅਸੀਂ ਇਕਜੁੱਟ ਹਾਂ, ਜੇ ਉਹ ਇਕਜੁੱਟ ਹੁੰਦੇ, ਜੇ ਉਹ ਇਕਜੁੱਟ ਦਿਸਦੇ, ਜੇ ਕਾਂਗਰਸ ਇਕਜੁੱਟ ਹੋ ਕੇ ਉੱਥੇ ਚੋਣ ਪ੍ਰਚਾਰ 'ਚ ਉਤਰੀ ਹੁੰਦੀ ਤਾਂ ਫਿਰ ਉਹਨਾਂ ਨੂੰ ਇਹ ਕਹਿਣ ਦੀ ਲੋੜ ਨਹੀਂ ਸੀ ਕਿ ਅਸੀਂ ਇਕਜੁੱਟ ਹਾਂ। ਆਪ ਮੁਹਾਰੇ ਹੀ ਉੱਥੋਂ ਦੇ ਲੋਕਾਂ ਨੂੰ, ਵੋਟਰਾਂ ਨੂੰ, ਪੰਜਾਬ ਨੂੰ ਇਹ ਪਤਾ ਲੱਗ ਜਾਣਾ ਸੀ ਕਿ ਕਾਂਗਰਸ ਬਿਲਕੁਲ ਇਕਜੁੱਟ ਹੈ।
ਪਰ ਜਿਵੇਂ ਮੈਂ ਕਿਹਾ ਕਿ ਸਿਆਸਤ 'ਚ ਜੋ ਕਿਹਾ ਜਾਂਦਾ ਹੈ ਹੁੰਦਾ ਅਕਸਰ ਉਸ ਤੋਂ ਉਲਟ ਹੈ, ਤੇ ਇਸੇ ਕਰਕੇ ਕਾਂਗਰਸ ਉੱਥੇ ਬਿਲਕੁਲ ਇਕਜੁੱਟ ਨਹੀਂ ਹੈ। ਉੱਥੇ ਕੀ ਮਨਦੀਪ ਜੀ, ਕਾਂਗਰਸ ਜਿਹੜੀ ਹੈਗੀ ਹੈ ਲਕੀਰ ਖਿੱਚੀ ਜਾ ਚੁੱਕੀ ਹੈ। ਹੁਣ ਦੋ ਧੜੇ ਤਕਰੀਬਨ ਤਕਰੀਬਨ ਕਾਂਗਰਸ ਦੇ ਪੂਰੀ ਤਰ੍ਹਾਂ ਬਣ ਚੁੱਕੇ ਨੇ। ਇੱਕ ਧੜਾ ਉਹ ਹੈ ਜਿਹੜਾ ਲਗਾਤਾਰ ਲੁਧਿਆਣੇ ਪੱਛਮੀ ਦੀ ਚੋਣ 'ਚ ਜਿੱਥੇ ਉਹਨਾਂ ਦਾ ਉਮੀਦਵਾਰ ਹੈ ਆਸ਼ੂ, ਉਹਦੇ ਲਈ ਲਗਾਤਾਰ ਚੋਣ ਪ੍ਰਚਾਰ ਕਰ ਰਿਹਾ ਹੈ। ਉਹ ਧੜਾ ਹੈ, ਉਹਦੇ 'ਚ ਉਹਦੀ ਅਗਵਾਈ ਕਰ ਰਹੇ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਤੇ ਉਹਨਾਂ ਨਾਲ ਨੇ ਰਾਣਾ ਗੁਰਜੀਤ ਹੋਰੀ, ਪ੍ਰਗਟ ਸਿੰਘ ਤੇ ਤ੍ਰਿਪਤ ਰਜਿੰਦਰ ਬਾਜਵਾ ਤੇ ਆਸ਼ੂ ਨਹੀਂ ਹੋ ਗਏ, ਇਹ ਸਾਰੇ ਉਸ ਗਰੁੱਪ ਦੇ ਨਾਲ ਨੇ। ਤੇ ਦੂਜਾ ਧੜਾ ਉਹ ਹੈ ਜਿਹੜਾ ਹਾਲੇ ਤੱਕ ਉੱਥੇ ਚੋਣ ਪ੍ਰਚਾਰ 'ਚ ਨਹੀਂ ਗਿਆ। ਹਾਂ, ਜਦੋਂ ਕਦੇ ਪੰਜਾਬ ਜਿਹੜਾ ਕਾਂਗਰਸ ਦਾ ਇੰਚਾਰਜ ਬਘੇਲ ਸਾਹਿਬ ਹੋਰੀ ਜਦੋਂ ਕਿਤੇ ਆਉਂਦੇ ਨੇ, ਉਹਨਾਂ ਨਾਲ ਜ਼ਰੂਰ ਉੱਥੇ ਜਾ ਕੇ ਉਹ ਤਸਵੀਰ ਖਿਚਾ ਆਉਂਦੇ ਨੇ। ਉਹ ਧੜਾ ਹੈ ਪੰਜਾਬ ਕਾਂਗਰਸ ਦਾ ਜਿਹੜੇ ਮੌਜੂਦਾ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੇ ਨਾਲ ਪੰਜਾਬ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਨਾਲ ਸੁਖਜਿੰਦਰ ਸਿੰਘ ਜਿਹੜੇ ਰੰਧਾਵਾ ਡਿਪਟੀ ਮੁੱਖ ਮੰਤਰੀ ਰਹੇ ਨੇ ਕਾਂਗਰਸ ਸਰਕਾਰ ਵੇਲੇ, ਤੇ ਉਹਨਾਂ ਦੇ ਨਾਲ ਸਾਬਕਾ ਸਪੀਕਰ ਜਿਹੜੇ ਹੈਗੇ ਨੇ ਰਾਣਾ KP, Balvir Sidhu, Hardial Kamboj. ਇਹ ਸਾਰਾ ਜੇ ਮੈਂ ਕਹਿ ਲਵਾਂ ਕਿ ਇੱਕ ਗਰੁੱਪ ਹੈ ਜਿਹੜਾ ਹਾਲੇ ਤੱਕ ਚੋਣ ਪ੍ਰਚਾਰ ਤੋਂ ਦੂਰ ਰਿਹਾ ਹੈ, ਬਿਲਕੁਲ ਉੱਥੇ ਨਹੀਂ ਗਿਆ ਇਹ ਜਿਹੜਾ ਗਰੁੱਪ ਹੈ। ਸੋ ਇਸ ਕਰਕੇ ਜਿਹੜੀ ਕਾਂਗਰਸ ਲਕੀਰ ਖਿੱਚੀ ਜਾ ਚੁੱਕੀ ਹੈ। ਹੁਣ ਲਕੀਰ ਕਿਹਦੀ ਵੱਡੀ ਹੋਊਗੀ ਮਨਦੀਪ ਜੀ? ਜੇ ਚੋਣ ਹਾਰ ਜਾਂਦਾ ਹੈ, ਜਿਵੇਂ ਚੋਣ ਭਾਲ ਜਿਹੜੇ ਆਸ਼ੂ ਜੀ ਉੱਥੋਂ ਲੜ ਰਹੇ ਨੇ ਚੋਣ, ਜੇ ਉਹ ਚੋਣ ਹਾਰਦੇ ਨੇ ਤਾਂ ਫਿਰ ਜਿਹੜੀ ਇਹ ਧਿਰ ਹੈ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਵਾਲੀ, ਇਹ ਧਿਰ ਦਾ ਹੱਥ ਉੱਪਰ ਹੋ ਜਾਏਗਾ। ਤੇ ਜੇ ਉਹ ਚੋਣ ਜਿੱਤ ਜਾਂਦੇ ਨੇ, ਜਿਹੜੀ ਜਿਮਨੀ ਚੋਣ ਹੈ ਜੇ ਜਿੱਤ ਜਾਂਦੀ ਹੈ ਕਾਂਗਰਸ ਪਾਰਟੀ, ਫਿਰ ਜਿਹੜੇ ਕਾਂਗਰਸ ਦਾ ਕਾਬਜ ਗਰੁੱਪ ਹੈ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ, ਇਹਨਾਂ ਦਾ ਕਾਫੀ ਨੁਕਸਾਨ ਹੋਊਗਾ। ਫਿਰ ਉਹ ਦੂਜੀ ਧਿਰ ਜਿਹੜੀ ਰਾਣਾ ਗੁਰਜੀਤ, ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, ਆਸ਼ੂ ਤੇ ਤ੍ਰਿਪਤ ਰਜਿੰਦਰ ਬਾਜਵੇ ਵਾਲੀ ਜਿਹੜੀ ਧਿਰ ਹੈ, ਫਿਰ ਉਹਨੂੰ ਹੁਲਾਰਾ ਮਿਲੂਗਾ ਤੇ ਜਿਹੜੀ ਹਾਈ ਕਮਾਂਡ ਹੈ ਉਹ ਵੀ ਨੇਖੂ ਤਵੱਜੋ ਦਊਗੀ, ਉਹਨਾਂ ਨੂੰ ਜ਼ਿਆਦਾ ਤਵੱਜੋ ਦਊਗੀ। ਇਸ ਕਰਕੇ ਕਾਂਗਰਸ ਬੁਰੀ ਤਰ੍ਹਾਂ ਉੱਥੇ ਪਾਟੋ ਧਾੜ ਦਾ ਸ਼ਿਕਾਰ ਹੈ। ਜਿਵੇਂ ਦੇਖੋ, ਇਹ ਕੋਈ ਦੋ ਰਾਵਾਂ ਨਹੀਂ ਕਿ ਜਿਹੜੇ ਉਹਨਾਂ ਦੇ ਉਮੀਦਵਾਰ ਨੇ ਆਸ਼ੂ ਜੀ, ਉਹ ਲਗਾਤਾਰ ਉੱਥੋਂ ਜਿੱਤਦੇ ਰਹੇ ਨੇ। ਪਹਿਲਾਂ ਪਿਛਲੀ ਚੋਣ 'ਚ ਵੀ ਜਦੋਂ ਬਹੁਤ ਪੰਜਾਬ 'ਚ ਲਹਿਰ ਸੀ ਆਮ ਆਦਮੀ ਪਾਰਟੀ ਦੀ, ਉਦੋਂ ਵੀ ਮਹਿਜ 400, ਲਗਭਗ 400 ਦੇ ਕਰੀਬ ਵੋਟਾਂ ਨਾਲ ਉਹ ਹਾਰੇ। ਪਰ ਇੱਥੇ ਇਹ ਦੇਖਣ ਵਾਲੀ ਗੱਲ ਹੈ ਕਿ ਜਿਹੜੀ ਲੋਕ ਸਭਾ ਚੋਣ ਹੋਈ ਸੀ ਜਿਹਦੇ 'ਚ ਰਾਜਾ ਵੜਿੰਗ ਸਾਂਸਦ ਬਣੇ ਨੇ ਲੁਧਿਆਣੇ ਤੋਂ ਬਿੱਟੂ ਨੂੰ ਹਰਾ ਕੇ, ਇਸ ਹਲਕੇ 'ਚ ਬਹੁਤ ਵੱਡੀ ਲੀਡ ਬੀਜੇਪੀ ਨੂੰ ਮਿਲੀ ਸੀ ਮਨਦੀਪ ਜੀ।
ਜੀ,
ਸ਼ਾਇਦ 30,000 ਦੇ ਨੇੜੇ ਤੇੜੇ ਲੀਡ ਭਾਰਤੀ ਜਨਤਾ ਪਾਰਟੀ ਨੂੰ ਲੁਧਿਆਣਾ ਪੱਛਮੀ ਹਲਕੇ ਤੋਂ ਮਿਲੀ ਸੀ।
ਤੇ ਉਦੋਂ ਤੋਂ ਹੀ ਰਾਜਾ ਵੜਿੰਗ ਦੀਆਂ ਤੇ ਭਾਰਤ ਭੂਸ਼ਣ ਆਸ਼ੂ ਦੀਆਂ ਜਿਹੜੀਆਂ ਹੈਗੀਆਂ ਦੂਰੀਆਂ ਵਧੀਆਂ ਹੋਈਆਂ ਨੇ, ਕਿਉਂਕਿ ਰਾਜਾ ਵੜਿੰਗ ਸਰੇਆਮ ਦੋਸ਼ ਲਾਉਂਦੇ ਰਹੇ ਨੇ ਉਹਨਾਂ ਦਿਨਾਂ 'ਚ ਕਿ ਜਿਹੜੇ ਆਸ਼ੂ ਨੇ ਉਹਨਾਂ ਨੇ ਆਪਣਾ, ਕਿਉਂਕਿ ਰਵਨੀਤ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਦੀਆਂ ਨਜ਼ਦੀਕੀਆਂ ਦੀ, ਉਹਨਾਂ ਦੀ ਦੋਸਤੀ ਹਰ ਕੋਈ ਜਾਣਦਾ ਹੈ ਕਿ ਕਿੰਨੇ ਨੇੜੇ ਰਹੇ ਨੇ ਉਹ ਹਮੇਸ਼ਾ। ਜਦੋਂ ਪੁਲਿਸ ਵੀ ਦਾਅਵੇ ਉਹਨਾਂ ਤੇ ਜਿਹੜਾ ਹੈਗਾ ਕਿਤੇ ਬੁਲਾਉਂਦੇ ਰਹੇ ਥਾਣੇ ਜਾਂ ਜੇਲ੍ਹ ਵੀ ਗਏ ਨੇ, ਤਾਂ ਰਵਨੀਤ ਬਿੱਟੂ ਹੁੰਦੇ ਸੀ ਜਿਹੜੇ ਸਭ ਤੋਂ ਪਹਿਲਾਂ ਉਹਨਾਂ ਕੋਲ ਪਹੁੰਚਦੇ ਸੀ ਜਦੋਂ ਕਾਂਗਰਸ ਪਾਰਟੀ 'ਚ ਹੁੰਦੇ ਸੀ।
ਜੀ।
ਠੀਕ ਹੈ, ਬੀਜੇਪੀ 'ਚ ਚਲੇ ਗਏ ਤੇ ਆਸ਼ੂ ਹੋਰੀ ਕਾਂਗਰਸ 'ਚ ਜ਼ੋਰ ਅਜ਼ਮਾਈ ਕਰ ਰਹੇ ਨੇ ਆਪਣੀ ਕਿਸਮਤ ਲਈ। ਤੇ ਉਦੋਂ ਰਾਜਾ ਵੜਿੰਗ ਨੂੰ ਇਹ ਸੀ ਵੀ ਹੋ ਸਕਦਾ ਮੇਰੀ ਮਦਦ ਨਾ ਕੀਤੀ ਹੋਵੇ ਭਾਰਤ ਭੂਸ਼ਣ ਆਸ਼ੂ ਹੋਰਾਂ ਨੇ, ਕਿਉਂਕਿ 30,000 ਤੋਂ ਵੱਧ ਲੀਡ ਜਿਹੜੀ ਬੀਜੇਪੀ ਨੂੰ ਮਿਲੀ ਸੀ। ਪਰ ਜਿਹੜੀ ਇਸ ਵੇਲੇ ਤਾਜ਼ਾ ਜਾਣਕਾਰੀ ਹੈ ਮਨਦੀਪ ਜੀ, ਉਹ ਇਹ ਹੈ ਕਿ ਜਿਹੜੇ ਹੁਕਮਰਾਨ ਧਿਰ ਹੈ
ਜੀ,
ਉਹਨਾਂ ਨੇ ਬਹੁਤ ਜ਼ਿਆਦਾ ਵਕਾਰ ਦਾ ਸਵਾਲ ਬਣਾ ਲਈ ਇਹ ਜਿਹੜੀ ਚੋਣ ਹੈ। ਪੰਜਾਬ ਦਾ ਮੁੱਖ ਮੰਤਰੀ ਲਗਾਤਾਰ ਉੱਥੇ ਪ੍ਰਚਾਰ ਕਰ ਰਿਹਾ, ਹਾਲਾਂਕਿ ਕੱਲ੍ਹ ਪਰਸੋਂ ਤੋਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਠੀਕ ਨਾ ਹੋਣ ਕਾਰਨ ਉਹ ਚੋਣ ਪ੍ਰਚਾਰ ਤੋਂ ਦੂਰ ਨੇ।
ਬਿਲਕੁਲ
ਕੱਲ੍ਹ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਬਿਕਰਮ ਮਜੀਠੀਆ, ਉਹਨਾਂ ਨੇ ਇੱਕ ਲਾਈਵ ਹੋ ਕੇ ਵੀ ਉਹਨਾਂ ਦੇ ਮੁੱਖ ਮੰਤਰੀ, ਮੁੱਖ ਸਕੱਤਰ ਪੰਜਾਬ ਨੂੰ ਕਿਹਾ ਕਿ ਮੁੱਖ ਮੰਤਰੀ ਦੀ ਜਿਹੜੀ ਸਿਹਤ ਹੈ ਉਹਨਾਂ ਬਾਰੇ ਤੁਸੀਂ ਦੱਸੋ ਪੰਜਾਬ ਦੇ ਲੋਕਾਂ ਨੂੰ ਕਿ ਉਹ ਠੀਕ ਨੇ, ਕਿਵੇਂ ਨੇ ਉਹਨਾਂ ਦੀ ਹਾਲਤ। ਉਹਨਾਂ ਦੀ ਸਿਹਤ ਥੋੜ੍ਹੀ ਖਰਾਬ ਹੋ ਗਈ ਸੀ, ਇਸ ਕਰਕੇ ਸ਼ਾਇਦ ਉਹ ਪਿਛਲੇ 2 ਦਿਨਾਂ ਤੋਂ ਨਹੀਂ ਜਾ ਰਹੇ ਲੁਧਿਆਣੇ। ਨਹੀਂ ਤਾਂ ਮੁੱਖ ਮੰਤਰੀ bhagwant mann, ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ, ਇਵੇਂ ਜਿਹੜੇ ਦਿੱਲੀ ਵਾਲੇ ਸਾਰੇ, ਭਾਵੇਂ ਅਰਵਿੰਦ ਕੇਜਰੀਵਾਲ ਹੋਣ, ਭਾਵੇਂ ਸਿਸੋਦੀਆ ਹੋਣ ਤੇ ਭਾਵੇਂ ਹੋਰ ਆਗੂ, ਪੰਜਾਬ ਦੇ ਸਾਰੇ MLA, ਸਾਰੇ ਮੰਤਰੀ, ਸਾਰੇ ਚੇਅਰਮੈਨ, ਸਾਰੇ ਲੁਧਿਆਣਾ ਬੈਠੇ ਨੇ। ਤੇ ਕਿਉਂਕਿ ਜਿਮਨੀ ਚੋਣ ਹੈ, ਇਹਦੇ ਲਈ ਸਰਕਾਰ ਦੇ ਕੋਲੇ ਬਹੁਤ ਤਾਕਤ ਹੁੰਦੀ ਹੈ ਮਨਦੀਪ ਜੀ ਆਮ ਚੋਣਾਂ ਨਾਲੋਂ। ਜਿਮਨੀ ਚੋਣ 'ਚ ਸਰਕਾਰ ਇਹ ਹੁੰਦਾ ਵੀ ਜੇ ਕਿਸੇ ਨੇ ਕਹਿ ਦਿੱਤਾ ਮੇਰਾ ਇਹ ਰਾਸ਼ਨ ਕਾਰਡ ਨਹੀਂ ਬਣਿਆ, ਤਾਂ ਨਾਲ ਦੀ ਨਾਲ ਉਹਦਾ ਰਾਸ਼ਨ ਕਾਰਡ ਬਣਾ ਕੇ ਘਰ ਪਹੁੰਚਾ ਦਿੱਤਾ ਜਾਂਦਾ ਹੈ। ਜੇ ਕਿਸੇ ਨੇ ਕਹਿ ਦਿਆ ਮੇਰੇ ਘਰ ਦੀ ਜਿਹੜਾ ਪਾਣੀ ਠੀਕ ਨਹੀਂ ਆ ਰਿਹਾ, ਤਾਂ ਨਾਲ ਦੀ ਨਾਲ ਨਵਾਂ ਕਨੈਕਸ਼ਨ ਟੂਟੀ ਦਾ ਦੇ ਕੇ ਪਾਣੀ ਠੀਕ ਹੋ ਜਾਂਦਾ ਹੈ। ਕਿਸੇ ਨੂੰ ਬਿਜਲੀ ਦੇ ਕਨੈਕਸ਼ਨ ਦੀ ਲੋੜ ਹੈ, ਬਿਜਲੀ ਦਾ ਕਨੈਕਸ਼ਨ ਮਿਲ ਜਾਂਦਾ ਹੈ। ਕਿਸੇ ਦੀ ਕੋਈ ਗਲੀ ਟੁੱਟੀ ਹੋਈ ਹੈ, ਰਾਤੋਂ ਰਾਤ ਉਹ ਵੀ ਬਣ ਜਾਂਦੀ ਹੈ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਸਰਕਾਰ ਕੋਲੇ ਬਹੁਤ ਤਾਕਤ ਹੁੰਦੀ ਹੈ ਜਿਮਨੀ ਚੋਣ 'ਚ, ਸਾਰੀ ਸਰਕਾਰੀ ਮਸ਼ੀਨਰੀ ਉਹ ਵਰਤ ਸਕਦੀ ਹੈ ਸਰਕਾਰ। ਹਾਲਾਂਕਿ ਜ਼ਰੂਰ ਹੈ ਕਿ ਬਹੁਤ ਵੱਡੀ ਜਿਹੜੀ ਵਕਾਰ ਦਾ ਸਵਾਲ ਸਰਕਾਰ ਲਈ ਬਣੀ ਹੋਈ ਹੈ ਇਹ ਜਿਮਨੀ ਚੋਣ, ਪਰ ਸਰਕਾਰ ਨੇ ਸਾਰਾ ਜ਼ੋਰ ਲਾਇਆ ਹੋਇਆ। ਤੇ ਆਪਾਂ ਜੇ ਪਿਛਲੀਆਂ ਜਿਮਨੀ ਚੋਣਾਂ ਤੇ ਝਾਤ ਮਾਰੀਏ ਤਾਂ ਇਹ ਸਰਕਾਰ ਦੇ ਹੱਕ 'ਚ, ਜ਼ਿਆਦਾਤਰ ਸਰਕਾਰ ਦੇ ਹੱਕ 'ਚ ਜਾਂਦੀਆਂ ਨੇ। ਕਿਤੇ ਕਿਤੇ ਸਰਕਾਰ ਨੂੰ ਠੂਠਾ ਵੀ ਦਿਖਾ ਦਿੰਦੀਆਂ ਨੇ ਜਿਮਨੀ ਚੋਣਾਂ, ਪਰ ਜਿਵੇਂ ਵਕਾਰ ਦਾ ਸਵਾਲ ਬਣਾਇਆ ਹੋਇਆ ਉਸ ਲਿਹਾਜ਼ ਨਾਲ ਕਿਤੇ ਨਾ ਕਿਤੇ ਸਰਕਾਰ ਦਾ ਹੱਥ ਜ਼ਰੂਰ ਉੱਥੇ ਉੱਪਰ ਲੱਗਦਾ। ਹਾਲਾਂਕਿ ਲੋਕ ਸਭਾ ਚੋਣਾਂ 'ਚ ਜਿਹੜੇ ਉਮੀਦਵਾਰ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਇਸ ਹਲਕੇ 'ਚ ਜਿਹੜੇ ਵੋਟ ਪ੍ਰਤੀਸ਼ਤ ਹੈ ਬਹੁਤ ਘੱਟ ਰਹੀ ਸੀ। ਹੁਣ ਕਿਵੇਂ ਭਰਪਾਈ ਕਰੂਗੀ ਇਹ ਸਾਰੇ ਕੁਛ ਦੀ ਦੇਖਣ ਵਾਲੀ ਗੱਲ ਰਹੇਗੀ। ਪਰ ਜਿਵੇਂ ਬੀਜੇਪੀ ਨੂੰ ਲੀਡ ਮਿਲੀ ਸੀ ਇਸ ਹਲਕੇ ਤੋਂ, ਲੋਕ ਸਭਾ 'ਚ, ਕੀ ਉਹ ਇਹ ਲੀਡ ਵਿਧਾਨ ਸਭਾ 'ਚ ਵੀ ਹੁਣ ਦੁਹਰਾਉਣਗੇ? ਸਾਰੇ ਵੱਡੇ ਆਗੂ ਉਹਨਾਂ ਦੇ, ਸੁਨੀਲ ਜਾਖੜ ਹੋ ਗਏ, ਭਾਵੇਂ ਰਵਨੀਤ ਬਿੱਟੂ ਹੋ ਗਏ, ਦਿੱਲੀ ਦੇ ਮੁੱਖ ਮੰਤਰੀ ਵੀ ਕੱਲ੍ਹ ਅੱਜ 2 ਦਿਨ ਲਗਾ ਕੇ ਗਏ ਨੇ ਲੁਧਿਆਣੇ। ਸੋ ਲਗਾਤਾਰ ਉਹ ਵੀ ਉਹਨਾਂ ਨੇ ਵੀ ਪੂਰੀ ਗੰਭੀਰਤਾ ਨਾਲ ਲੈ ਰਹੇ ਨੇ। ਤੇ ਇੱਕ ਚੌਥੀ ਧਿਰ ਅਕਾਲੀ ਦਲ ਵੀ ਇੱਥੇ ਚੋਣ ਲੜ ਰਹੀ ਹੈ ਤੇ ਸੁਖਬੀਰ ਬਾਦਲ ਵੱਲੋਂ ਅੱਜ ਵੀ ਉੱਥੇ ਜਿਹੜਾ ਹੈਗਾ ਰੋਡ ਸ਼ੋਅ ਕੀਤਾ ਗਿਆ ਤੇ ਅਕਾਲੀ ਦਲ ਨੇ ਵੀ ਆਪਣਾ ਗ੍ਰਾਫ ਵਧਾਉਣ ਲਈ, ਕਿਉਂਕਿ ਅਕਾਲੀ ਦਲ ਖੁਦ ਦੋ ਧੜਿਆਂ 'ਚ ਵੰਡਿਆ ਹੋਇਆ ਹੈ ਤੇ ਖੁਦ ਇੱਕ ਦੂਜੇ ਤੋਂ ਉੱਚਾ ਦਿਖਣ ਲਈ ਸਾਰਾ ਜ਼ੋਰ ਲਾਉਂਦੇ, ਸੁਖਬੀਰ ਬਾਦਲ ਨੇ ਵੀ ਇਸ ਚੋਣ ਨੂੰ ਆਪਣੇ ਵਕਾਰ ਦਾ ਸਵਾਲ ਬਣਾਇਆ ਹੋਇਆ ਹੈ। ਹਾਲਾਂਕਿ ਅਕਾਲੀ ਦਲ ਲਈ ਜਿਹੜੀ ਜਿੱਤ ਹੈ ਉਹ ਬਹੁਤ ਦੂਰ ਹੈ। ਮੁੱਖ ਮੁਕਾਬਲਾ ਉੱਥੇ ਟਿਕਾਉਣਾ ਹੈ ਮਨਦੀਪ ਜੀ, ਜੇ ਆਪਾਂ ਇਸ ਵੇਲੇ ਤੱਕ ਦੇਖੀਏ ਕਿ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ, ਹਾਲਾਂਕਿ ਬਹੁਤ ਸਾਰੇ ਲੋਕ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਜਿਹੜੇ ਚਿੰਤਕ ਨੇ, ਜਿਹੜੇ ਚਿੰਤਨ ਕਰਦੇ ਨੇ ਰੋਜ਼ਾਨਾ, ਜਿਹੜੇ ਮਾਹਰ ਨੇ, ਉਹ ਲਗਾਤਾਰ ਇਹ ਵੀ ਕਹਿ ਰਹੇ ਨੇ ਕਿ ਮੁੱਖ ਮੁਕਾਬਲਾ ਕਾਂਗਰਸ ਪਾਰਟੀ ਦਾ ਤੇ ਆਮ ਆਦਮੀ ਪਾਰਟੀ ਦਾ ਹੈ। ਪਰ ਮਨਦੀਪ ਜੀ, ਇਹ ਹੈ ਵੀ ਜਿਹੜੀ ਕਾਂਗਰਸ ਦੀ ਧੜੇਬੰਦੀ ਹੈ, ਦੇਖੋ ਤਾਂ ਕਿਤੇ ਨਾ ਕਿਤੇ ਜ਼ਰੂਰ ਉਹਦਾ ਅਸਰ ਪਊਗਾ। ਇੱਕ ਗੱਲ ਇਹ ਵੀ ਹੈ ਕਿ ਜੇ ਉੱਥੋਂ ਕਾਂਗਰਸ ਪਾਰਟੀ ਜਿੱਤ ਜਾਂਦੀ ਹੈ ਤਾਂ ਜਿਹੜੀ ਹੁਕਮਰਾਨ ਧਿਰ ਹੈ ਇਹਦੇ ਲਈ ਬਹੁਤ ਜ਼ਿਆਦਾ ਵੱਡਾ ਤੇ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੋਊਗਾ ਇਹ।
ਜੀ।
ਫਿਰ ਇਹ ਸਮਝ ਲਓ ਕਿ 2027 ਲਈ ਇਹ ਇੱਕ ਕਿਸਮ ਦਾ ਸੈਮੀ ਫਾਈਨਲ ਹੋਊਗਾ। ਜੇ ਆਸ਼ੂ ਚੋਣ ਹਾਰ ਜਾਂਦਾ, ਉਹਦੇ ਕੋਲ ਖੋਣ ਲਈ ਕੁਝ ਨਹੀਂ ਹੈ। ਉਹ ਕਹਿ ਸਕਦਾ ਮੇਰੀ ਹਾਈ ਕਮਾਂਡ ਨੇ ਮੇਰੀ ਮਦਦ ਨਹੀਂ ਕੀਤੀ, ਮੇਰੇ ਪਾਰਟੀ ਦੇ ਆਗੂ ਨੇ ਆਏ, ਬਹੁਤ ਕੁਛ ਹੈ ਉਹਦੇ ਲਈ, ਉਹਦੇ ਕੋਲੇ ਕਹਿਣ ਲਈ। ਪਰ ਜੇ ਹੁਕਮਰਾਨ ਤੇ ਆਮ ਆਦਮੀ ਪਾਰਟੀ ਉੱਥੇ ਚੋਣ ਹਾਰਦੀ ਹੈ ਤਾਂ ਉਹਨਾਂ ਲਈ ਕਹਿਣ ਲਈ ਕੁਝ ਨਹੀਂ ਹੈ।
ਜੀ।
ਫਿਰ ਲੋਕਾਂ ਨੇ ਕਹਿਣਾ ਹੈ ਕਿ ਜਿਹੜਾ ਤੁਹਾਨੂੰ ਲੋਕਾਂ ਨੇ ਨਾ ਮਨਜ਼ੂਰ ਕਰ ਦਿਆ ਸਰਕਾਰ ਨੂੰ, ਕਿਉਂਕਿ ਸਰਕਾਰ ਉੱਥੇ ਕਹਿੰਦੀ ਹੈ ਕਿ ਅਸੀਂ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਅਸੀਂ ਆਪਣੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਕਰਨ ਦੇ ਨਾਂ ਤੇ ਵੋਟਾਂ ਮੰਗ ਰਹੇ ਹਾਂ।
ਜੀ।
ਹਾਲਾਂਕਿ ਹਰੇਕ ਇਕੱਠ 'ਚ ਮਹਿਲਾਵਾਂ ਘੇਰਦੀਆਂ ਨੇ ਕਦੇ ਮੰਤਰੀਆਂ ਨੂੰ, ਕਦੇ ਵਿਧਾਇਕਾਂ ਨੂੰ ਕਿ ਭਾਈ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ 1-1 ਹਜ਼ਾਰ ਰੁਪਈਆ ਦੇਵਾਂਗੇ ਤੇ ਸਾਡੇ ਕਿੱਥੇ ਗਏ? ਘੱਟੋ ਘੱਟ ਵੀ 3.5 ਸਾਲ ਹੋ ਗਏ ਲਗਭਗ, ਸਾਡੇ ਤਾਂ 40-40 ਹਜ਼ਾਰ ਦੇ ਕਰੀਬ ਬਣ ਗਏ ਹੁਣ ਤੱਕ, ਦੋ ਸਾਡੇ ਪੈਸੇ।
ਜੀ।
ਕਿ ਘੇਰਦੀਆਂ ਵੀ ਨੇ ਤੇ ਉਹਨਾਂ ਕੋਲੇ ਕੋਈ ਜਵਾਬ ਵੀ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਸਾਰੇ ਮੁਲਾਜ਼ਮ ਜਥੇਬੰਦੀਆਂ ਕਿਵੇਂ ਘੇਰ ਰਹੀਆਂ ਨੇ, ਉੱਥੇ ਸਰਕਾਰ ਨੂੰ ਬਹੁਤ ਕਸੂਤੀ ਸਥਿਤੀ 'ਚ ਫਸਾਇਆ ਹੋਇਆ ਹੈ। ਤੇ ਜਿਹੜਾ ਹੈਗਾ ਆਸ਼ੂ ਦਾ ਚੋਣ ਪ੍ਰਚਾਰ, ਜਿਹੜੀ ਉਹਨਾਂ ਵਾਲੀ ਧਿਰ ਹੈ ਬਹੁਤ ਨਿੱਠ ਕੇ ਚੋਣ ਪ੍ਰਚਾਰ ਕਰ ਰਹੇ ਨੇ। ਜਿਹੜੀ ਦੂਜੀ ਧਿਰ ਹੈ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ, ਇਹ ਲਗਾਤਾਰ ਉੱਥੋਂ ਦੂਰ ਨੇ। ਠੀਕ ਹੈ, ਜਦੋਂ ਭੁਪੇਸ਼ ਬਘੇਲ ਜਿਹੜੇ ਇੰਚਾਰਜ ਨੇ ਪੰਜਾਬ ਮਾਮਲਿਆਂ ਦੇ ਕਾਂਗਰਸ ਦੇ, ਜਦੋਂ ਕਿਤੇ ਉਹ ਆ ਜਾਂਦੇ ਨੇ ਤਾਂ ਉਹਨਾਂ ਨਾਲ ਜ਼ਰੂਰ ਭਲਵਾਨੀ ਗੇੜਾ ਮਾਰ ਜਾਂਦੇ ਨੇ, ਅਦਰਵਾਈਜ਼ ਇਹ ਧਿਰ ਉੱਥੇ ਤੇ ਇਹਨਾਂ ਦੇ ਜਿਹੜੇ ਸਹਿਯੋਗੀ ਵੀ ਨੇ, ਕਿਉਂਕਿ ਬੈਂਸ ਭਰਾ ਜਿਹੜੇ ਹੈਗੇ ਨੇ ਉਹ ਦੋਵੇਂ ਰਾਜਾ ਵੜਿੰਗ ਨਾਲ ਨੇ ਤੇ ਉਹਨਾਂ ਦਾ ਵੀ ਉਹ ਲੁਧਿਆਣੇ 'ਚ ਉਧਾਰ ਹੈ, ਪਰ ਉਹ ਵੀ ਦੂਰ ਨੇ। ਉਹਦਾ ਕਾਰਨ ਇਹ ਵੀ ਹੈ ਕਿ ਰਾਜੇ ਵੜਿੰਗ ਦੇ ਜਿਹੜੇ ਕੁਝ ਸਾਥੀ ਪਾਰਟੀ 'ਚੋਂ ਕੱਢੇ ਹੋਏ ਸੀ, ਉਹ ਚਰਨਜੀਤ ਚੰਨੀ ਹੋਰਾਂ ਨੇ ਵਾਪਸ ਵੀ ਕਾਂਗਰਸ 'ਚ ਸ਼ਾਮਲ ਕਰ ਲਏ ਸੀ। ਹੁਣ ਜਿੱਥੇ ਜਿੱਥੇ ਕਾਂਗਰਸੀ ਉਮੀਦਵਾਰ ਆਸ਼ੂ ਨੂੰ ਦੂਹਰਾ ਮੁਕਾਬਲਾ ਕਰਨਾ ਪੈ ਰਿਹਾ, ਇੱਕ ਕਿਸਮ ਦਾ ਉਹਨਾਂ ਨੂੰ ਆਪਣੀ ਹਾਈ ਕਮਾਂਡ ਨਾਲ ਵੀ ਸਮਝ ਲਓ ਵੀ ਮੁਕਾਬਲਾ ਕਰਨਾ ਪੈ ਰਿਹਾ ਹੈ। ਹਾਲਾਂਕਿ ਉਹ ਖੁਦ ਵੀ ਕਹਿੰਦੇ ਨੇ ਕਿ ਜਦੋਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਰਾਜਾ ਵੜਿੰਗ ਨੇ ਜਾਣ ਦੀ ਉੱਥੇ, ਤਾਂ ਉਹਨਾਂ ਨੇ ਕਹਿ ਤਿਆ ਸੀ ਕਿ ਤੁਸੀਂ ਆਏ ਹੋ ਜੀ, ਧੰਨਵਾਦ, ਜਦੋਂ ਤੁਹਾਡੀ ਲੋੜ ਹੋਊਗੀ ਤੁਹਾਨੂੰ ਬੁਲਾ ਲਿਆ ਜਾਊਗਾ। ਉਹਨਾਂ ਨੇ ਬਕਾਇਦਾ ਇਹ ਮੀਡੀਆ 'ਚ ਪ੍ਰਕਾਸ਼ਿਤ ਹੋਇਆ ਸੀ ਬਿਆਨ ਆਸ਼ੂ ਦਾ।
ਜੀ।
ਪਰ ਇਸ ਦੇ ਨਾਲ ਉਹਨਾਂ ਨੂੰ ਜਿਹੜੀ ਦੂਹਰੀ ਲੜਾਈ ਇੱਕ ਪਾਸੇ ਆਪਣਿਆਂ ਨਾਲ ਵੀ ਸਮਝ ਲਓ ਸਿੱਝਣਾ ਪੈ ਰਿਹਾ, ਕਿਉਂਕਿ ਉੱਥੇ ਵੀ ਇੱਕ ਲੜਾਈ ਕਾਂਗਰਸ ਪਾਰਟੀ ਦੀ ਜਿਹੜੀ ਸੱਤਾ ਦੀ ਲੜਾਈ ਹੈ, ਉਹ ਕਾਂਗਰਸ ਨੂੰ ਇਵੇਂ ਲੱਗਦਾ ਜਦੋਂ ਤੋਂ ਲੋਕ ਸਭਾ ਦੀਆਂ 7 ਸੀਟਾਂ ਜਿੱਤੀਆਂ ਨੇ ਕਿ ਸਾਡੀ ਸਰਕਾਰ ਆਈ ਕਿ ਆਈ।
ਹੂੰ
ਹਾਲਾਂਕਿ ਇੰਨੀ ਜਲਦੀ ਤੇ ਇੰਨੀ ਛੇਤੀ ਤੇ ਜਿਵੇਂ ਲੱਗ ਰਿਹਾ ਕਾਂਗਰਸ ਨੂੰ, ਇਹੋ ਜਿਹਾ ਮਾਹੌਲ ਪੰਜਾਬ 'ਚ ਅਜੇ ਕਿਤੇ ਨਹੀਂ ਹੈਗਾ। ਬਹੁਤ ਸਾਰੇ ਰਣਨੀਤੀਆਂ ਜੇ ਬਹੁਤ ਸਾਰੇ ਨਵੇਂ ਗੱਠਜੋੜ ਹੋਣੇ ਨੇ, ਹੋ ਸਕਦਾ ਅਕਾਲੀ ਭਾਜਪਾ ਗੱਠਜੋੜ ਵੀ ਇਕੱਠਾ ਹੋ ਜਾਵੇ।
ਹੂੰ
ਪਰ ਇਸ ਦੇ ਬਾਵਜੂਦ ਕਾਂਗਰਸ ਦੇ ਲੀਡਰਾਂ ਨੂੰ ਹਰੇਕ ਨੂੰ ਇਹ ਲੱਗ ਰਿਹਾ ਹੈ ਕਿ ਘੱਟੋ ਘੱਟ ਵੀ 5 ਜਾਂ 6 ਲੀਡਰ ਕਾਂਗਰਸ ਅਜਿਹੇ ਹੈਗੇ ਜਿਹੜੇ ਮੁੱਖ ਮੰਤਰੀ ਦਾ ਸੁਪਨਾ ਲੈ ਰਹੇ ਨੇ ਵੀ 2027 'ਚ ਸਾਡੀ ਸਰਕਾਰ ਆਈ ਖੜੀ ਹੈ ਤੇ ਮੈਂ ਮੁੱਖ ਮੰਤਰੀ ਬਣਾਂਗਾ।
ਜੀ।
ਇਸ ਕਰਕੇ ਜਿਹੜੇ ਉੱਥੇ ਦੇ ਉਮੀਦਵਾਰ ਨੇ ਉਹਨਾਂ ਨੂੰ ਕਈ ਜਿਹੜੇ ਹੈਗੇ ਫਰੰਟਾਂ ਤੇ ਲੜਾਈ ਲੜਨੀ ਪੈ ਰਹੀ ਹੈ, ਪਰ ਉਹਨਾਂ ਨੇ ਬਹੁਤ ਜ਼ਬਰਦਸਤ ਮੁਕਾਬਲਾ ਬਣਾਇਆ ਹੋਇਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਤੇ ਕਾਂਗਰਸ ਧੜੇਬੰਦੀ ਦਾ ਸ਼ਿਕਾਰ ਹੈ। ਭਾਵੇਂ ਜਿੰਨੀ ਮਰਜ਼ੀ ਕਾਂਗਰਸ ਕਹੀ ਜਾਵੇ ਕਿ ਅਸੀਂ ਇਕਜੁੱਟ ਹਾਂ, ਪਰ ਇਹ ਗੱਲ ਸੀਸੇ ਵਾਂਗੂ ਸਾਫ਼ ਹੈ ਮਨਦੀਪ ਜੀ, ਤੇ ਜਿਹੜੀਆਂ ਹਾਲਾਤ ਨੇ, ਜਿਹੜੀਆਂ ਪ੍ਰਸਥਿਤੀਆਂ ਨੇ, ਇਸ ਗੱਲ ਦੀ ਪੈਰ ਗੱਡ ਕੇ ਗਵਾਹੀ ਭਰਦੀਆਂ ਨੇ ਕਿ ਕਾਂਗਰਸ ਬਿਲਕੁਲ ਇਕਜੁੱਟ ਨਹੀਂ ਹੈ, ਕਾਂਗਰਸ ਦੋ ਫਾੜ ਹੈ। ਇਕੱਲੇ ਉਸ ਹਲਕੇ ਲਈ ਨਹੀਂ, ਪੰਜਾਬ ਲਈ ਹੀ ਜਿਹੜੇ ਦੋ ਗਰੁੱਪ ਨੇ ਲਕੀਰ ਖਿੱਚੀ ਜਾ ਚੁੱਕੀ ਹੈ। ਕਿਹੜਾ ਕਿਹੜਾ ਗਰੁੱਪ ਹੁਣ ਆਪਣੀ ਲਕੀਰ ਵੱਡੀ ਕਰੂਗਾ, ਇਹ ਗੱਲ ਲੁਧਿਆਣੇ ਚੋਣ ਦਾ ਨਤੀਜਾ ਜਦੋਂ ਨਿਕਲੂਗਾ ਉਹ ਵੀ ਦੱਸੂਗਾ। ਪਰ ਇਹ ਗੱਲ ਜਿਹੜੀ ਤੁਸੀਂ ਪਹਿਲਾਂ ਮੈਨੂੰ ਕੁਐਸਚਨ ਕੀਤਾ ਸੀ ਕਾਂਗਰਸ ਲਈ, ਇਸ 'ਚ ਕੋਈ ਦੋ ਰਾਵਾਂ ਨਹੀਂ ਕਿ ਕਾਂਗਰਸ ਬਹੁਤ ਬੁਰੀ ਤਰ੍ਹਾਂ ਫੁੱਟ ਦਾ ਸ਼ਿਕਾਰ ਹੈ ਤੇ ਕਾਂਗਰਸ ਦੀ ਇੱਕ ਧਿਰ ਹੈ ਜਿਹੜੀ ਉਹ ਪੰਜਾਬ 'ਚ ਸੰਵਿਧਾਨ ਬਚਾਓ ਰੈਲੀਆਂ ਦੇ ਨਾਂ ਤੇ ਆਪਣੀ ਹੋਂਦ ਦਰਸਾਉਣ ਲੱਗੀ ਹੋਈ ਹੈ, ਤੇ ਦੂਜੀ ਧਿਰ ਲੁਧਿਆਣਾ ਪੱਛਮੀ 'ਚ ਜਿਮਨੀ ਚੋਣ ਦੇ ਵਿੱਚ ਜਿਹੜੀ ਹੈਗੀ ਹੈ ਬਹੁਤ ਨਿੱਠ ਕੇ ਪੂਰੀ ਤਰ੍ਹਾਂ ਮਿਹਨਤ ਕਰਕੇ ਆਪਣੇ ਉਮੀਦਵਾਰ ਨੂੰ ਸਫਲ ਬਣਾਉਣ ਲਈ ਪੂਰਾ ਜ਼ੋਰ ਲਾ ਰਹੀ।
ਬਿਲਕੁਲ ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ। ਹੁਣ ਵੇਖਣਾ ਇਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ, ਕਿਉਂਕਿ ਕਾਂਗਰਸ ਦੇ ਨਾਲ ਜੋ ਕੁਝ ਮੌਜੂਦਾ ਸਮੇਂ ਚੱਲ ਰਿਹਾ, ਇਹਦੇ ਵਿੱਚੋਂ ਉੱਭਰ ਕੇ ਨਿਕਲ ਕੇ ਬਾਹਰ ਸਾਹਮਣੇ ਆਵੇਗੀ ਜਾਂ ਫਿਰ ਨਹੀਂ। ਜੀ ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ।